ਹੜ੍ਹਾਂ ਵਾਲੀਆਂ ਵੀਡੀਓ 'ਚ ਆ ਬਾਬੇ ਨੂੰ ਹਾਸਾ ਦੇਖ ਕੇ ਇੱਕ ਚੰਡੀਗੜ੍ਹ I T ਵਾਲੀ ਕੁੜੀ ਨੇ ਖਿੱਝ ਕੇ ਬੋਲੀ, ਕਹਿੰਦੀ ਇਨਕੋ ਖੁਸ਼ੀ ਕਿਸ ਬਾਤ ਕੀ ਹੋ ਰਹੀ ਹੈ? ਮੈਂ ਕਿਹਾ ਭੈਣ ਜੀ, ਅਸਲ 'ਚ ਖੁਸ਼ੀ ਨਹੀਂ, ਜਿਹੜੀਆਂ ਕੌਮਾਂ ਨੇ ਹੱਲੇ ਝੱਲੇ ਹੋਣ ਨਾ, ਜੇ ਉਹ ਕਿਤੇ ਹੜ੍ਹਾਂ ਨੂੰ ਟਿੱਚਰ ਕਰ ਦੇਣ, ਗੁੱਸਾ ਨਹੀਂ ਮੰਨੀਦਾ। ਕਹਿਣ ਲੱਗੀ ਘਰ ਸ਼ਿਫਟ ਕਰਨਾ ਬਹੁਤ ਔਖਾ ਹੁੰਦਾ। ਆਪਾਂ ਚੰਡੀਗੜ੍ਹ ਜਦੋਂ ਫਲੈਟ ਚੇਂਜ ਕਰਦੇ ਆ, ਪਹਿਲਾਂ ਲੱਭਣਾ, ਫੇਰ ਉੱਥੇ ਸ਼ਿਫਟ ਕਰਨਾ ਕਿੰਨਾ ਔਖਾ ਆਪਾਂ ਨੂੰ ਪਤਾ ਹੀ ਆ। ਪਰ ਭੈਣ ਜੀ, ਅਸਲ 'ਚ ਇਹ ਨਸਲ ਨੇ ਤਾਂ ਨਾ ਦੇਸ਼ ਸ਼ਿਫਟ ਕੀਤੇ ਹੋਏ ਨੇ। ਸੰਤਾਲੀ ਵੇਲੇ ਇਹਨਾਂ ਦੇ ਵੱਡ ਵਡੇਰੇ ਕਿਤੇ ਟੂਲੈਟ ਵਾਲੇ ਬੋਰਡ ਦੇਖ ਕੇ ਥੋੜੀ ਤੁਰੇ ਸੀ ਲਾਹੌਰ ਵੱਲੋਂ। ਇਹਨਾਂ ਦਾ ਤਾਂ ਡੀਲਰ, ਬਰੋਕਰ ਤੇ ਰਾਖਾ ਸਿਰਫ ਇੱਕ ਹੀ ਆ, ਸੱਚਾ ਪਾਤਸ਼ਾਹ। ਕਹਿੰਦੇ ਜੇ ਕਿਸੇ ਦਾ ਘਰ ਡਿੱਗ ਪਏ, ਬੰਦਾ ਵੀਹ ਸਾਲ ਪਿੱਛੇ ਚਲਾ ਜਾਂਦਾ। ਬੇਸ਼ੱਕ ਨੁਕਸਾਨ ਤਾਂ ਬਹੁਤ ਭਾਰਾ ਹੋਇਆ, ਪਰ ਰੱਬ ਨਾ ਕਰੇ ਜੇ ਕਿਤੇ ਵਿਪਤਾ ਪੈ ਗਈ, ਪਿੱਛੇ ਤਾਂ ਪਤਾ ਨਹੀਂ ਤੈਨੂੰ ਮੂਹਰੇ ਖੜੇ ਇਹੀ ਮਿਲਣਗੇ। ਇੱਕ ਬਾਪੂ ਨੂੰ ਪੁੱਛਿਆ ਵੀ ਮੈਸਾਂ ਦਰਿਆ 'ਚ ਰੁੜ ਕੇ ਪਾਕਿਸਤਾਨ ਪਹੁੰਚ ਗਈਆਂ, ਤਾਂ ਮੂਹਰੋਂ ਕਹਿੰਦਾ ਕੋਈ ਲੇਖਾ ਜੋਖਾ ਰਹਿ ਗਿਆ ਹੋਊ, ਵੰਡ ਵੇਲੇ ਕਿਸੇ ਦੀਆਂ ਮੈਸਾਂ ਇੱਧਰ ਰਹਿ ਗਈਆਂ ਹੋਣਗੀਆਂ, ਚੱਲ ਉਹ ਪੂਰਾ ਕਰ ਲਿਆ ਰੱਬ ਨੇ। ਇਹ ਜਜ਼ਬੇ ਨਾ ਤਜਰਬਿਆਂ 'ਚੋਂ ਨਹੀਂ ਮਿਲਦੇ, ਇਹ ਸਿਰਫ ਥਾਪੜਿਆਂ ਨਾਲ ਹੀ ਮਿਲਦੇ ਨੇ। ਮੋਹਾਲੀ ਘਰਾਂ 'ਚ ਗਿੱਠ ਗਿੱਠ ਕ ਪਾਣੀ ਆਇਆ ਤਾਂ ਲੋਕਾਂ ਨੇ ਧਰਨਾ ਲਾ ਲਿਆ। ਰਾਜਧਾਨੀ ਦੀ ਜਮਾਂ ਜੜ 'ਚ ਬੈਠੇ ਨੇ, ਪ੍ਰਸ਼ਾਸਨ ਹਰ ਟਾਈਮ ਚੌਕਸ ਰਹਿੰਦਾ, ਤਾਂ ਵੀ ਉਹਨਾਂ ਨੇ ਧਰਨਾ ਲਾ ਲਿਆ ਕਿ ਸਾਡੇ ਘਰਾਂ 'ਚ ਪਾਣੀ ਆ ਗਿਆ। ਤੇ ਇੱਧਰ ਮੈਂ ਕਿਹਾ ਇਹਨਾਂ ਦੀਆਂ ਬਬਰਿਆਂ ਦੀਆਂ ਬੈਠਕਾਂ 'ਚ ਛੇ ਦਿਨ ਹੋ ਗਏ, ਦਰਿਆ ਬਿਨਾਂ ਬੁਲਾਏ ਪ੍ਰਾਹੁਣੇ ਵਾਂਗੂ ਬੈਠਾ, ਤਾਂ ਵੀ ਬਾਬਾ ਕਹੀ ਜਾਂਦਾ ਵਾਹ ਬੜੀ ਠੰਡੀ ਵਗਦੀ ਆ।
ਰਿਸ਼ਤੇਦਾਰ ਨਾਲ ਉਹਦੇ ਕਿੱਦਾਂ ਆਖੀਦਾ, ਬੜੇ ਨਜ਼ਾਰੇ ਤੇ ਠੰਡੀ ਹਵਾ ਆਉਂਦੀ ਆ।
ਤੇ ਇੱਕ ਗੱਲ ਹੋਰ ਕਵਾਂ, ਚੱਲ ਨਵਾਂ ਖੂਨ ਆ, ਕਈ ਵਾਰ ਗਲਤੀ ਵੀ ਕਰ ਜਾਂਦਾ ਹੋਊ, ਪਰ ਹਰ ਵੇਲੇ ਵੱਡਿਆਂ ਟਰੈਕਟਰਾਂ ਨੂੰ ਗਾਲਾਂ ਕੱਢਣ ਵਾਲੇ ਨਾ, ਸੱਚੀ ਸੱਚੀ ਦੱਸਿਓ ਵੀ ਜਦੋਂ ਦਿਹਾੜੀ ਵੀ ਮੀਂਹ ਪੈਂਦਾ ਆ, ਬਲੈਕ ਚ ਲਈਆਂ ਵੀਆਂ ਡਿਫੈਂਡਰਾਂ, ਜੀ ਵੈਗਨਾਂ, ਬੰਦਾ ਸ਼ੈੱਡ ਥੱਲੇ ਲਾ ਕੇ ਨਾ ਬਾਹਰੋਂ ਸ਼ਟਰ ਸਿੱਟ ਦਿੰਦਾ। ਤੇ ਅੱਠ ਅੱਠ ਫੁੱਟੇ ਪਾਣੀ ਦੇ ਵਿੱਚ ਇਹੀ ਕੰਮ ਆਉਂਦੇ ਆ ਮਰਦ ਦੇ ਬੱਚੇ, ਅਰਜਨ ਸਵਰਾਜ ਜੌਂਡੀਅਰ। ਸੱਚੀ ਦੱਸਿਓ, ਚਾਹੇ four by two, four by four ਕੋਈ ਵੀ ਗੱਡੀ ਹੋਵੇ, ਕਦੇ ਬੰਪਰ ਤੇ ਹੱਥ ਮਾਰ ਕੇ ਕਿਹਾ ਕਿਸੇ ਨੇ ਝੋਟੀ ਆ ਝੋਟੀ? ਟਰੈਕਟਰ ਦੀ ਸ਼ੋਕ ਤੇ ਬੰਦਾ ਕੂਹਣੀ ਰੱਖੀ ਖੜਾ ਹੋਵੇ ਨਾ, ਬਿਨਾਂ ਮਤਲਬ ਤੋਂ ਥਾਪੜਾ ਦੇ ਕੇ ਨਿਕਲ ਜਾਂਦਾ ਮੂੰਹੋਂ, ਓਏ ਝੋਟਾ ਝੋਟਾ। ਚਾਹੇ ਗਲ ਥਾਂ ਹੀ ਡੁੱਬ ਜੇ, ਪਰ ਜ਼ਿਮੀਂਦਾਰ ਨੂੰ ਡੁੱਬਣ ਨਹੀਂ ਦਿੰਦਾ। ਗੱਲ ਪਤਾ ਨਹੀਂ ਕੌੜੀ ਲੱਗੂ, ਪਤਾ ਨਹੀਂ ਮਿੱਠੀ ਬਾਈ, ਇਹ ਜੱਟਾਂ ਦੇ ਮੁੰਡੇ ਤਾਂ ਨਾ ਸਿਰਫ ਇੱਕ ਟਰੈਕਟਰਾਂ ਦੀਆਂ ਲੋਹੜੀਆਂ ਨਹੀਂ ਮਨਾਉਂਦੇ, ਨਹੀਂ ਇਹਨਾਂ ਨੂੰ ਜਵਾਕਾਂ ਤੋਂ ਘੱਟ ਨਹੀਂ ਹੁੰਦੇ ਇਹ ਟਰੈਕਟਰ।
ਸੋ ਜਿਹੜੇ ਜਵਾਕਾਂ ਵਾਂਗੂ ਸਾਂਭੇ ਹੋਣ ਨਾ, ਉਹ ਵਕਤ ਪਏ ਤੇ ਫਿਰ ਜੋਹੇ ਵੀ ਜਾਂਦੇ ਨੇ। ਕੋਈ ਨਹੀਂ, ਬਹੁਤ ਮੁੰਡੇ ਚੌੜ ਕਰਦੇ ਹੋਣਗੇ, ਪ੍ਰਮਾਤਮਾ ਉਹਨਾਂ ਨੂੰ ਵੀ ਛੇਤੀ ਸਮੱਤ ਬਖਸ਼ੂਗਾ। ਪਰ ਹਰ ਟਾਈਮ ਵੱਡਿਆਂ ਟਰੈਕਟਰਾਂ ਨੂੰ ਗਾਲਾਂ ਕੱਢਣ ਵਾਲੇ, ਅੱਜ ਦੇਖ ਲਓ ਉਧਰ ਰੇਸ ਤੇ ਮੁੱਕੀ ਵੱਜਦੀ ਆ ਤੇ ਪਿੱਛੋਂ ਜਕਾਰਾ ਵੱਜਦਾ ਵੀ ਪ੍ਰਸ਼ਾਦਾ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ। ਪ੍ਰਮਾਤਮਾ ਛੇਤੀ ਸੁੱਖ ਵਰਤਾਊਗਾ। ਮੋਬਾਈਲਾਂ ਦੇ ਟਾਵਰ ਸ਼ਾਇਦ ਰੇਂਜ ਛੱਡ ਗਏ ਹੋਣਗੇ, ਪਰ ਜਿਹਦੇ ਤੇ ਸਾਡਾ ਆਸਰਾ, ਜਿਹਦੇ ਥੱਲੇ ਅਸੀਂ ਸਾਰੇ ਇਕੱਠੇ ਹੁੰਨੇ ਆ, ਜਿਹੜਾ ਟਾਵਰਾਂ ਤੋਂ ਵੀ ਉੱਚਾ, ਜਿਹਦੀ ਰੇਂਜ ਜੁੜੀ ਹੋਈ ਆ ਸਿੱਧੀ ਸੱਚਖੰਡ 'ਚ, ਉਹ ਹੈਗਾ ਹਜੇ ਨਿਸ਼ਾਨ ਸਾਹਿਬ। ਵੈਸੇ ਤਾਂ ਪੰਜਾਬੀਆਂ ਨੇ ਰੱਬ ਤੇ ਸ਼ੰਕਾ ਕਰਨਾ ਕਦੇ ਸਿੱਖਿਆ ਹੀ ਨਹੀਂ, ਨਾ ਕਿੰਤੂ ਪਰੰਤੂ ਕਰਨਾ ਸਿੱਖਿਆ। ਪਰ ਅੱਜ ਇੱਕ ਗੱਲ ਤਾਂ ਮੈਂ ਯਕੀਨ ਨਾਲ ਕਹਿ ਸਕਦਾ, ਸਿੰਘ ਸਾਹਿਬ ਦੀ ਆਹ ਅਰਦਾਸ ਤੋਂ ਬਾਅਦ
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣਾ ਹੈ।
ਰੱਬ ਆਪ ਥਾਪੜਾ ਦੇਣ ਪਹੁੰਚੂਗਾ, ਯਕੀਨ ਰੱਖਿਓ। ਚੜ੍ਹਦੀ ਕਲਾ, ਸਰਬੱਤ ਦਾ ਭਲਾ।